ਸੜਕ ਸੁਰੱਖਿਆ ਫੋਰਸ ਫਿਲੌਰ ਟੀਮ ਦੇ ਇੰਚਾਰਜ ਸਰਬਜੀਤ ਸਿੰਘ ਤੇ ਉਸਦੇ ਸਾਥੀਆਂ ਨੂੰ ਸੂਚਨਾ ਮਿਲੀ ਕਿ ਗੁਰਾਇਆ ਐਚਡੀਐਫਸੀ ਬੈਂਕ ਪੁਲ ਦੇ ਲਾਗੇ ਇੱਕ ਟੈਂਪੂ ਟਰੈਵਲ ਚਾਲਕ ਜੋ ਰੌਂਗ ਪਾਰਕ ਕਰਕੇ ਵਾਪਸ ਆ ਰਿਹਾ ਸੀ, ਉਹਨੂੰ ਇੱਕ ਅਣਪਛਾਤੇ ਵਾਹਨ ਨੇ ਟੱਕਰ ਮਾਰੀ। ਮੌਕੇ ਤੇ ਪਹੁੰਚ ਕੇ ਤੁਰੰਤ ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿਸ ਦੀ
ਮਾੜਾ ਆਪਣਾ ਐਡਰੈਸ ਨੂੰ ਸਾਰਾ ਲਿਖਾ ਦੇ ਮੇਰਾ ਵੀ ਬੋਲੀ ਮਾੜਾ ਜਿਹਾ।
ਬਸਤੀ ਜੋਧੇਵਾਲ, ਲੁਧਿਆਣਾ, ਨਿਊ ਸ਼ਾਸਤਰੀ ਨਗਰ, ਗਲੀ ਨੰਬਰ 4, ਮਕਾਨ ਨੰਬਰ 8236, ਲੁਧਿਆਣਾ ਵਾ।
ਜਾਣਕਾਰੀ ਦਿੰਦੇ ਹੋਏ ਸਰਬਜੀਤ ਨੇ ਦੱਸਿਆ ਕਿ ਇਸ ਦੀ ਪਹਿਚਾਣ ਜਸਪਾਲ ਸਿੰਘ ਵਾਸੀ ਸ਼ਾਸਤਰੀ ਨਗਰ ਲੁਧਿਆਣਾ ਵਜੋਂ ਹੋਈ ਹੈ।
Jaspal son of
cameraman
Bhag Singh ਆ ਜੀ।
Bhag Singh
Ajay Singh Nagi ਨਾਲ
ਹਾਂਜੀ।
ਤੇ ਮੋਬਾਈਲ ਨੰਬਰ?
ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਅਸਲ ਤੋਂ Doaba 24।
81463 10263।
SI Sarabjit Singh, ਸੜਕ ਸੁਰੱਖਿਆ ਫੋਰਸ ਗੁਰਾਇਆਂ ਤੋਂ। ਇੱਕ ਨਾ ਟੈਂਪੂ ਟਰੈਵਲ ਗੁਰਾਇਆ ਬ੍ਰਿਜ ਦੇ ਚੜ੍ਹਦੇ ਬ੍ਰਿਜ ਤੇ, ਮਤਲਬ ਗੁਰਾਇਆ ਤੋਂ ਫਿਲੌਰ ਸਾਈਡ ਚੜ੍ਹਦੇ ਰੁਕਿਆ ਹੋਇਆ ਸੀ, ਰੌਂਗ ਪਾਰ ਕੀਤੀ ਹੋਈ ਸੀ ਉਹਨੇ। ਉਹ ਥੱਲਿਓਂ ਕੋਈ ਸਮਾਨ ਲੈਣ ਗਿਆ ਤੇ ਜਦ ਉੱਪਰ ਵਾਪਸ ਆਇਆ ਤਾਂ ਉਹਨੂੰ ਕੋਈ ਅਨਨੋਨ ਵਹੀਕਲ ਹਿੱਟ ਕਰ ਗਿਆ ਤੇ ਕਾਰ ਹਿੱਟ ਕਰ ਗਈ।
ਤੇ ਤੁਸੀਂ ਉਹਨੂੰ ਕਿੱਥੇ ਦਾਖਲ ਕਰਵਾਇਆ ਜੀ?
ਉਹਨੂੰ ਅਸੀਂ 108 ਐਂਬੂਲੈਂਸ ਦੀ ਸਹਾਇਤਾ ਨਾਲ ਫਿਲੌਰ ਸਿਵਲ ਹਸਪਤਾਲ।
ਕਿੱਥੇ ਦੇ ਪਹਿਚਾਣੋ ਕਿੱਥੇ ਦਾ ਬੰਦਾ ਉਹ?
ਹਾਂਜੀ, ਉਹ ਲੁਧਿਆਣੇ ਦੇ ਸੀਗੇ, ਵਸਨੀਕ ਸੀਗਾ ਲੁਧਿਆਣੇ ਦਾ। ਉਹਨਾਂ ਦੇ ਮਾਲਕਾਂ ਨਾਲ, ਟੈਂਪੂ ਟਰੈਵਲ ਦੇ ਮਾਲਕਾਂ ਨਾਲ ਗੱਲ ਹੋ ਗਈ ਸੀ, ਉਹ ਵੀ ਆ ਗਏ ਸੀ ਤੇ ਉਹਨਾਂ ਨੂੰ ਉੱਥੇ ਐਡਮਿਟ ਕਰਾਤਾ ਸੀ।